ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਓ ਵੇਖੀਏ ਫਿਰ ਨਿਆਣੇ ਕੀ ਕਰਨ ਡਏ ਨੇ। ਵੇਨੇ ਕੀ ਕਰਨ ਦਿਆ ਅੰਗਦ ਸਿੰਘ ਕੋਠੇ ਤੇ। ਬੱਲੇ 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 ਬੱਲੇ, ਇਹ ਚੰਗਾ ਚਿੱਲ ਆਊਟ ਹੁੰਦਾ, ਥੀਏਟਰ ਬਣਾਇਆ। ਆ ਨਾਨੂ ਪਾਪਾ ਇੱਥੇ ਆ ਨੀਗੇ ਤੇ ਨਜ਼ਾਰੇ ਲੈਂਦੇ ਆ। ਚਲੋ ਜੀ, ਕਰੋ ਇੰਜੋਏ, ਚਿੱਲ ਕਰੋ। ਮੈਂ ਅੱਗੇ ਆ ਜਾ, ਮੇਰੇ ਤੇ ਵੇਖ ਵੀਡੀਓ। ਬਾਏ, ਲਓ ਨਜ਼ਾਰੇ। ਉਹਨਾਂ ਕਿੱਥੇ ਚੱਲਿਆ ਸੀ? ਹੈਂ, ਮਾਉ ਵੇਖਣ, ਕੈਟੀ ਵੇਖਣ ਚੱਲਿਆ? ਹਾਂ, ਕਿੱਥੇ ਕੈਟੀ? ਚਲ ਆ ਜਾਓ, ਚਲੋ ਚਲੋ ਚਲੋ। ਉਹ ਬੋਲ ਬੋਲ ਬੋਲ, ਭੱਜ ਗਿਆ ਭੱਜ ਗਿਆ ਭੱਜ ਗਿਆ। ਚਲੋ। ਉਹ ਲੋ, ਘਰ ਤੇ ਕੋਈ ਹੈ ਹੀ ਨਹੀਂ ਇਹਨਾਂ ਦੇ। ਹੈਂ, ਘਰ ਗੇਟ ਬੰਦ ਆ, ਘਰ ਕੋਈ ਵੀ ਨਹੀਂ ਹੈਗਾ ਹੁਣ। ਹਾਂ, ਨਹੀਂ, ਗੇਟ ਬੰਦ ਹੈ ਪੁੱਤ, ਗੇਟ ਬੰਦ ਆ। ਚਲੋ ਫਿਰ ਘਰ ਚਲੀਏ, ਬਾਅਦ ਚ ਆਵਾਂ। ਇੱਥੇ ਕੀ ਹੋਇਆ ਜੀ? ਬੁੱਕਾ ਮਾਰਨ ਡਿਆ। ਹਾਂ, ਨਹੀਂ, ਹਾਂ ਨਹੀਂ, ਘਰ ਕੋਈ ਨਹੀਂ ਹੈਗਾ, ਘਰ ਨਹੀਂ ਹੈਗੇ। ਆਉ- ਆਉ- ਆਉਣਗੇ ਨਾ ਫੇਰ ਵੇਖਾਂਗੇ। ਹਾਂ, ਨਹੀਂ, ਘਰ ਨਹੀਂ ਪੁੱਤ ਕੋਈ ਵੀ, ਘਰ ਨਹੀਂ ਗੇ, ਹੈ ਨਹੀਂ ਕੋਈ ਵੀ। ਵੇਖਾਂ, ਕੋਈ ਵੀ ਨਹੀਂਗਾ ਘਰ। ਆਵਾਜ਼ ਮਾਰ, ਹੈ ਕੋਈ? ਕੋਈ ਨਹੀਂ ਹੈਗਾ ਘਰ। ਬਾਅਦ ਚ ਆਵਾਂਗੇ ਵੇਖਣਾ, ਆਉਂਦੇ ਨੇ ਨਾ, ਵੀਰ ਜੀ ਆਏਗਾ ਫੇਰ ਵੇਖਾਂਗੇ। ਚਲੋ ਚਲੋ ਚਲੀਏ। ਨਹੀਂ ਨਹੀਂ, ਤੇ ਫਿਰ ਇਦਾਂ ਗੱਲ ਥੋੜ੍ਹੀ। ਇੱਥੇ ਬੈਠੇ ਰਹੋ ਫਿਰ, ਅੱਗੇ ਬਹਿ ਜਾਓ, ਬਹਿ ਜਾਓ, ਬਹਿ- ਬਹਿ ਜਾਓ ਘਰ ਅੱਗੇ। ਕਿੱਥੋਂ ਖਾਈਏ ਪੁੱਤ, ਹੈ ਨਹੀਂ ਘਰ ਕੋਈ। ਨਾ, ਘਰ ਕੋਈ ਨਹੀਂ। ਅੱਜ ਤੇ ਗੁਰਨਾਜ ਤੇ ਗੁਰਨਾਜ ਦੀ ਮੰਮਾ ਦੋਨੋਂ ਜਿੱਦ ਤੇ ਨੇ। ਗੁਰਨਾਜ ਗਿਆ ਸੀ ਕੈਟੀ ਵੇਖਣ, ਕੈਟੀ ਵਾਲੇ ਘਰ ਨਹੀਂ ਹੈਗੇ, ਗੇਟ ਲੋਕ ਹੈ ਉਹਨਾਂ ਦਾ। ਤੇ ਉਹਦੇ ਮੰਮਾ ਵੀ ਅੱਜ ਕੋਈ ਫਰਮਾਇਸ਼ ਪਾ ਰਹੇ ਨੇ। ਚਲੋ ਅੱਜ ਉਹਨਾਂ ਦੀ ਮੰਮਾ ਦੀ ਵੀ ਸੁਣ ਹੀ ਲੈਂਦੇ ਆ।
ਅਗਰ ਪਾਪਾ, ਮੈਂ ਨਵੇਂ ਪਲਾਂਟ ਲਿਆਂਦੇ।
ਹਾਂਜੀ। ਕਿਹੜੇ ਲਿਆਂਦੇ ਹੋ ਨਵੇਂ ਪਲਾਂਟ?
ਪਰ ਉਹਨਾਂ ਲਈ ਪੋਟ ਲਿਆਉਣੇ ਆ।
ਪਲਾਂਟਾਂ ਨਾਲ ਰੱਜ ਨਹੀਂ ਹੁੰਦਾ।
ਨਹੀਂ, ਪੋਟ ਲਿਆਉਣੇ ਆ, ਨਾਲੇ ਸੁੱਕ ਜਾਣੇ, ਮਰ ਜਾਣੇ ਵਿਚਾਰੇ ਯਾਰ।
ਕਦੀ ਪਲਾਂਟ ਜ਼ਿਆਦੇ ਹੋ ਜਾਂਦੇ ਨੇ, ਪੋਟ ਥੁੜ ਜਾਂਦੇ, ਕਦੀ ਪੋਟ ਜ਼ਿਆਦੇ ਹੋ ਜਾਂਦੇ, ਉਹਦੇ ਬਾਅਦ ਪਲਾਂਟ ਲੈਣ ਤੁਰ ਪਏ, ਨਹੀਂ ਕੰਮ ਸਰ ਗਿਆ ਬਸ।
ਫਿਰ ਉਹ ਉਹ ਬੜੀ ਸੋਹਣੀ ਪਨੀਰੀ ਹੈਗੀ, ਫਿਰ ਮੈਂ ਲੈ ਲਈ।
ਠੀਕ ਹੈ।
ਮੇਰੇ ਸੁੱਕ ਜਾਣੇ, ਤਿੰਨ ਦਿਨ ਹੋ ਗਏ ਆ ਉਹ ਪਾਣੀ ਚ ਪਏ ਨੂੰ।
ਲੈ ਆਉਂਦੇ। ਹੁਣ ਵਿਖਾਓ ਕਿੱਥੇ ਨੇ ਪਲਾਂਟ ਤੁਹਾਡੇ?
ਕਿੰਨੇ ਸੋਹਣੇ ਸੋਹਣੇ ਫੁੱਲ ਨੇ।
ਫੁੱਲ ਤੇ ਕੋਈ ਵੀ ਨਹੀਂ ਇਹਨਾਂ 'ਚ।
ਇਹਨਾਂ ਨੂੰ ਫੁੱਲ ਲੱਗਣਗੇ ਨਾ, ਇਹ ਤੇ ਬੱਚੇ ਆ।
ਇਹ ਤੇ ਬੂਟੇ ਹੀ ਨੇ।
ਹਾਂ, ਮਤਲਬ ਫੁੱਲਾਂ ਦੇ ਬੂਟੇ ਆ ਨਾ ਇਹ।
ਹੂੰ।
ਇਹਨਾਂ ਨੂੰ ਲਾਵਾਂਗੇ।
ਚਲੋ ਕੋਈ ਨਹੀਂ, ਲੈ ਆਉਂਦੇ। ਮੰਮੀ ਡੈਡੀ ਵਾਸਤੇ ਬਿਸਤਰੇ ਵਿਛਾਉਂਦੇ ਆ, ਨਾਜ ਬਿਸਤਰੇ ਲਿਆਉਂਦਾ। ਆ ਲੋ ਜੀ, ਛਾਣਾ ਵੀ ਆ ਗਿਆ ਤੇ ਆ ਲੋ ਜੀ, ਚਾਦਰ ਲੈ ਲਓ ਆਪਣੀ।
ਜਾ ਕੰਬਲ ਵੀ ਲਿਆ ਮੇਰਾ।
ਕੰਬਲ ਵੀ ਲਿਆ ਦਿਓ।
ਜਾ ਕੰਬਲ ਲਿਆ।
ਕੰਬਲ ਵੀ ਲਾਓ। ਤੋੜ ਕੇ ਤੋੜ ਕੇ ਤੋੜ ਕੇ ਤੋੜ ਕੇ।
ਇਹ ਬਾਹ ਬਾਹ ਵੇ ਸਾਡੀ ਪਾਟਿਆ। ਉਧਰ ਉਧਰ ਉਧਰ।
ਇੱਧਰ ਇੱਧਰ ਇੱਧਰ।
ਚਲੋ ਵਿਛਾ ਲਓ ਹੁਣ, ਸੌਂ ਜਾਓ।
ਚਲੋ ਜੀ, ਉੱਠ ਜਾਓ।
ਆ ਜਦੋਂ ਪਹਿਲੇ ਸੌਂ ਜਾਓ।
ਓਏ ਓਏ।
ਆ ਗਿਆ ਮੈਂ।
ਨਾਜ।
ਆ ਗਿਆ ਮੈਂ।
ਚਲੋ ਚਲੋ, ਦੂਜੇ ਬਿਸਤਰੇ ਚਲੋ।
ਆ ਗਿਆ ਮੈਂ ਲੈ ਕੇ ਸਾਰਾ ਕੁਝ।
ਭੱਜ ਭੱਜ, ਉੱਤੇ ਚੱਜੋ, ਉੱਤੇ ਚੱਜੋ।
ਚਲੋ ਉਧਰੋਂ ਫੜਿਓ।
ਇਧਰੋਂ ਫੜੋ ਚਾਦਰ।
ਓਏ ਥੱਲੇ ਉਤਰੋ।
ਉਹ ਉਧਰ ਸਵਾਰੀ ਕਰੋ, ਚਲੋ ਸਵਾਰੀ ਕਰੋ,
ਸਵਾਰੀ ਕਰੋ। ਚੱਲ।
ਲਾ ਲਾ ਕੇ ਵਿਛਾਉਣ ਲਈ। ਬਾਬਾ।
ਦੁਬਾਰਾ ਰੱਖ ਦੋ ਉਧਰ, ਉਧਰ ਰੱਖ ਦੋ।
ਮਾਰਦੀ ਸਿਰਾਂ ਕੱਢ ਕੇ।
ਆ ਪਾਪਾ ਦੇ।
ਲਾਗੇ ਕਰ ਦੇ। ਹਾਂਜੀ, ਦੇ ਦੋ ਦੇ ਦੋ। Thank you, thank you, thank you.
ਚਲੋ ਆਓ, ਫੁਲਕਾ ਖਾ ਲਓ, ਆਜੋ ਆਜੋ ਦੌੜ ਕੇ।
ਚਲੋ ਹੁਣ ਨਾ ਰੋਟੀ ਖਾ ਲੇ, ਨਾ ਰੋਟੀ ਖਾ ਲੇ।
ਉਹ ਵੱਡੇ ਪਾਪਾ।
ਆਓ ਸਰਾਣਾ ਫੜੋ, ਸਰਾਣਾ ਫੜੋ। ਹਾਂ, ਤੁਹਾਡੇ ਆਪਣਾ ਸਾਹਿਬ। Thank you.
ਇਹ ਢਾਹ ਕੇ ਰੋਟੀ ਖਵਾਈ ਜਾ ਰਹੀ।
ਇਹ ਕਿਵੇਂ ਰੋਟੀ ਖਾਂਦੇ ਆ ਓਏ, ਢਾਹ ਢਾਹ ਕੇ? ਮਾਓ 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 ਮਾਓ।
ਸੋ ਦੋਸਤੋ, ਆਸ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਹਾਂ ਨਵੇਂ ਵਲੌਗ 'ਚ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।